ਤਾਂ ਉਹ ਸ਼ਿਕਾਇਤ ਲੈ ਕੇ ਗੁਰੂ ਜੀ ਪਾਸ ਆਏ। ਤਾਂ ਗੁਰੂ ਜੀ ਹੱਸ ਕੇ ਕਹਿਣ ਲੱਗੇ, ਤੁਸੀਂ ਫਿਕਰ ਨਾ ਕਰੋ, ਨੁਕਸਾਨੀ ਫਸਲ ਦਾ ਝਾੜ ਆਮ ਨਾਲੋਂ ਵੀਹ ਗੁਣਾ ਵੱਧ ਹੋਵੇਗਾ। ਅੰਮ੍ਰਿਤ ਵੇਲੇ ਸਵੇਰ ਹੁੰਦੇ ਸਾਰ ਹੀ ਸਤਿਗੁਰਾਂ ਨੇ ਚੜ੍ਹਦੇ ਵਾਲੇ ਪਾਸੇ ਨੂੰ ਚਾਲੇ ਪਾ ਦਿੱਤੇ। ਜਾਂਦੇ ਸਮੇਂ ਸੇਵਾ ਭਾਵਨਾ ਨੂੰ ਦੇਖਦੇ ਹੋਏ ਗੁਰੂ ਜੀ ਨੇ ਇਸ ਨਗਰ ਨੂੰ ਲੰਗਰ ਸੇਵਾ ਦਾ ਵਰ ਦਿੱਤਾ ਅਤੇ ਬਚਨ ਕੀਤੇ ਕਿ ਜੋ ਪ੍ਰਾਣੀ ਇੱਥੇ ਸ਼ਰਧਾ ਪੂਰਵਕ ਆ ਕੇ ਤਨੋਂ ਮਨੋਂ ਸੇਵਾ ਕਰੇਗਾ, ਉਸ ਦੇ ਸਰੀਰਕ ਤੇ ਮਾਨਸਿਕ ਰੋਗ ਖੰਡਿਤ ਹੋਣਗੇ। ਜਿਸ ਜੰਡੀ ਦੇ ਦਰਖਤ ਨਾਲ ਗੁਰੂ ਜੀ ਨੇ ਘੋੜਾ ਬੰਨ੍ਹਿਆ ਸੀ, ਉਹ ਦਰਖਤ ਅੱਜ ਵੀ ਹਰਿਆ ਭਰਿਆ ਹੈ। ਜਿਸ ਸਥਾਨ ਤੇ ਗੁਰੂ ਜੀ ਨੇ ਆਸਣ ਲਾਇਆ ਸੀ, ਉੱਥੇ ਬਹੁਤ ਹੀ ਸੁੰਦਰ darbarsahib ਅੱਜ ਸੁਸ਼ੋਭਿਤ ਹੈ। ਇਹ ਜੋ ਅੰਗੀਠਾ ਸਾਹਿਬ ਤੁਸੀਂ ਦੇਖ ਰਹੇ ਹੋ, ਇਹ ਸੰਤ ਬਾਬਾ ਤਿਰਲੋਕ ਸਿੰਘ ਜੀ ਦਾ ਹੈ। ਉਸ ਛੱਪੜੀ ਵਾਲੀ ਥਾਂ ਤੇ ਅੱਜ ਇੱਕ ਪਵਿੱਤਰ ਸਰੋਵਰ ਬਣਿਆ ਹੋਇਆ ਹੈ। ਇੱਥੇ ਗੁਰਦੁਆਰਾ ਸਾਹਿਬ ਵਿਖੇ ਹਰ ਰੋਜ਼ ਸਵੇਰ ਸ਼ਾਮ ਅੰਮ੍ਰਿਤਮਈ gurbani ਦੇ ਪ੍ਰਵਾਹ ਚੱਲਦੇ ਰਹਿੰਦੇ ਹਨ। ਇੱਥੇ ਹਰ ਮਹੀਨੇ